ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਇਹ ਜਿਹੜੇ ਸਾਡੇ ਅਬੂ ਸ਼ਾਹ ਕਲੋਨੀ ਹੈਗੀ ਹੈ ਉੱਥੇ ਜਿਹੜੇ ਘਟਾਏ ਗਏ ਨੇ ਉਹਦੇ ਮੁਤਲਕ ਰੱਖੀ ਗਈ ਹੈ ਉੱਥੇ 14 ਘਰ ਟਾਏ ਗਏ ਨੇ ਸੱਤ ਜਿਹੜੇ ਸੀ ਉਹ ਜਿਹੜਾ ਡਰਗ ਐਕਟ ਦੇ ਹੇਠਾਂ ਉਹ ਬੰਦਿਆਂ ਦਾ ਕਨਫਰਮ ਹੋਇਆ ਹੈ ਉਹ ਹੋਏ ਨਹੀਂ ਪਰ ਜਿਹੜੇ 7 ਹੋਰ ਸੀ ਜਿਹੜੇ 14 ਵਿੱਚੋਂ ਸੱਤਾਂ ਦਾ ਜਿਹੜਾ ਸੀ ਉਹ ਨਜਾਇਜ਼ ਛਾਏ ਗਏ ਨੇ ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਸੀ ਔਰ ਅੱਗੇ ਵੀ ਕੋਈ 15 ਕਰਾਂ ਤੋਂ ਲੋਕਾਂ ਨੇ ਆ ਕੇ কোর্ਟ ਦੇ ਵਿੱਚ ਦਾਵਾ ਕੀਤਾ ਹੈ ਕਿ ਅਸੀਂ ਡਰਗ ਨਹੀਂ ਕਰਦੇ ਆਪਣੇ ਸਬੂਤ ਦਿੱਤੇ ਨੇ ਔਰ ਸਾਡੇ ਘਰ ਨਾ ਟਾਏ ਜਾਣ ਉਸ ਐਕਟ ਦੇ ਅਧੀਨ ਸੋ ਇਸ ਦੇ ਲਈ ਸਾਡੀ ਬੀਜੇਪੀ ਦੀ ਜੋ ਮਹਿਲਾ ਮੋਰਚਾ ਦੇ ਪ੍ਰਧਾਨ ਨੇ ਜੈਂਦਰਪੁਰ ਔਰ ਸਾਡੇ ਹੋਰ ਇੱਥੇ ਸਾਰੇ ਜਿਹੜੇ ਪ੍ਰਧਾਨ ਜ਼ਿਲ੍ਹੇ ਦੇ ਪ੍ਰਧਾਨ ਵਿਜੇ ਕੁਕਾ ਜੀ ਸਾਡੇ ਹੋਰ ਕਾਰਜਕਰਤਾ ਸਾਰੇ ਯੂਥ ਦੇ ਚਾਹੇ ਜਿਹੜੇ ਵੀ ਹੈਗੇ ਨੇ ਸਾਰਿਆਂ ਨੇ ਇਸ ਮੁੱਦੇ ਨੂੰ ਬਹੁਤ ਗੰਭੀਰਤਾ ਨਾਲ ਲਿਖਤਾ ਜੈਂਦਰਪੁਰ ਜੀ ਨੇ ਇਨਨੂ ਬੁਲਾ ਕੇ ਸਾਰੀ ਗੱਲ ਸੁਣੀ ਔਰ ਇੱਕ ਵਕੀਲ ਕੀਤਾ ਔਰ ਉਹਦੀ ਅੱਜ ਅਸੀਂ ਦੱਸਣਾ ਚਾਹੁੰਦੇ ਆ ਕਿ ਕੱਲ 3 ਵਜੇ ਉਹਦਾ ਆਰਡਰ ਆ ਗਿਆ ਉਹਦੀ ਕਾਪੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਆ ਹਾਈ ਕੋਰਟ ਦੀ ਜਿਹੜੀ ਤੁਹਾਨੂੰ ਵੀ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਜਿਨੇ 7 ਨਵੰਬਰ ਤੱਕ ਸਟੇਟਸ ਕੋ ਦੀ ਇੱਕ ਆਰਡਰ ਪਾਸ ਕੀਤਾ ਹੈ ਔਰ ਇਹ ਇੱਕ ਰਿਲੀਫ ਆਈ ਹੈ ਜਿਹੜੇ ਬਿਲਕੁਲੀ ਇਨੋਸੈਂਟ ਉਥੋਂ ਦੇ ਵਸਨੀਕ ਸੀ ਜਿਨ੍ਹਾਂ ਨੂੰ ਡਰ ਸੀ ਕਿ ਉਹਨਾਂ ਦਾ ਘਟ ਆਇਆ ਜਾਊਗਾ ਔਰ ਇੱਕ ਇੱਕ ਕਰਦੇ ਹੀ ਮਾਲਕ ਨੇ ਉਹ ਗਰੀਬ ਨੇ ਉਹਨਾਂ ਦੇ ਉੱਤੇ ਥ੍ਰੈਟਨਿੰਗ ਪੁਲਿਸ ਤੋਂ ਥ੍ਰੈਟਨਿੰਗ ਉਹਨਾਂ ਦੀ ਉੱਤੇ ਗਾਲੀ ਗਲੋਚ ਐਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ ਇਹ ਸਾਰਾ ਕੁਝ ਅੱਜ ਦੇ ਜਮਾਨੇ ਦੇ ਵਿੱਚ ਜੇ ਸਾਡੇ ਸ਼ਹਿਰ 'ਚ ਹੋਏ ਤਾਂ ਇਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ ਔਰ ਜਿਹੜੀ ਆਪ ਪਾਰਟੀ ਨੇ ਇਹ ਕੰਮ ਕੀਤਾ ਔਰ ਜਿਹੜੀ ਸ਼ਹਿ ਉਹਨਾਂ ਨੂੰ ਮਿਲੀ ਹੈ ਮੇਰੇ ਖਿਆਲ 'ਚ ਉਹਨਾਂ ਨੂੰ ਫੇਰ ਇੱਕ ਵਾਰੀ ਸੋਚਣਾ ਚਾਹੀਦਾ ਹੈ ਕਿ ਜੋ ਉਹ ਕਹਿੰਦੇ ਨੇ ਕਿ ਅਸੀਂ ਇੰਨਾ ਕੁਝ ਕਰ ਰਹੇ ਹਾਂ ਸਾਰਿਆਂ ਲਈ ਗਰੀਬਾਂ ਲਈ ਆਮ ਆਦਮੀ ਲਈ ਇਹ ਜਿਹੜਾ ਸੋਚ ਕੇ ਅੱਗੇ ਆਪਣਾ ਕਦਮ ਲੈਣ ਔਰ ਜਿਹੜੇ ਬਿਲਕੁਲ ਹੀ इनोसेंट <स्थाँगी> ने ਉਹਨਾਂ ਦੇ ਕਾਰਨ ਨਾਟਾ ਹੀ ਚੱਲਦਾ ਮੈਨੂੰ ਇਹ ਪਤਾ ਲੱਗੇਗਾ ਵੀ ਇਹ ਇਨੋਸੈਂਟਰੀ ਕਿਉਂਕਿ ਉੱਥੇ ਤਕਰੀਬਨ ਦਾਵਾ ਕੀਤਾ ਜਾ ਰਿਹਾ ਹੈ ਵੀ ਹਰੇਕ ਪਰਿਵਾਰ ਹੀ ਨਸ਼ਾ ਵੇਚਦਾ ਹੈ ਕਿਉਂਕਿ ਸ਼ਾਇਦ 4-5 ਤੇ ਕਾਰਵਾਈ ਹੋਈ ਹੈ ਮੇਬੀ ਔਰ 100 ਤੋਂ ਹਾਂਜੀ 100 ਤੋਂ 150 ਘਰ ਨੇ 4 ਤੋਂ 5 ਤੇ ਕਾਰਵਾਈ ਹੋਈ ਹੈ ਦੇਖੋ ਘਰ ਦੇ ਵਿੱਚ ਨਸ਼ੇ ਦੇ ਬਿਲਕੁਲ ਖਿਲਾਫ ਹਾਂ ਮੈਂ ਜੀ ਘਰ ਬਰਬਾਦ ਹੁੰਦੇ ਨੇ ਔਰ ਜਿਹੜੇ ਨਸ਼ੇ ਕਰਦੇ ਨੇ ਉਹ ਜਾਇਜ਼ ਹੈ ਕਿ ਉਹਨਾਂ ਨੇ ਟਾਏ ਨੇ ਪਰ ਜਿਹੜੇ ਨਹੀਂ ਕਰਦੇ ਉਹਨਾਂ ਦਾ ਤਾਂ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਨੇ ਆਪਣਾ ਪ੍ਰੂਫ ਦਿੱਤਾ ਹੈ ਬਿਨਾ ਉਹਨਾਂ ਨੂੰ ਕੋਈ ਨੋਟਿਸ ਦਿੱਤੇ ਬਿਨਾ ਨੂੰ ਬਿਨਾ ਉਹਨਾਂ ਤੋਂ ਕੋਈ ਸਬੂਤ ਲੈਣ ਲਈ ਲਾ ਕੇ ਇਸ ਤਰ੍ਹਾਂ ਜਾ ਕੇ ਇਕਦਮ ਨਹੀਂ ਟਾਏ ਜਾਂਦੇ ਕਿਉਂਕਿ ਇਹਦੇ ਵਿੱਚ ਫਿਰ ਸ਼ੱਕ ਪੈਂਦਾ ਹੈ ਕਿ ਕੋਈ ਆਪਣੇ ਸਵਾਰਥ ਦੇ ਲਈ ਆਪਣੀ ਕੋਈ ਗੇਨ ਦੇ ਲਈ ਕੋਈ ਇਹ ਕੰਮ ਕਰਾਤਾ ਨਹੀਂ ਰਿਹਾ ਔਰ ਇਹ ਗਰੀਬ ਹੈਗੇ ਨੇ ਇਹਨਾਂ ਕੋਲ ਹੋਰ ਕਾਰਬਾਰ ਹੈ ਨਹੀਂ ਜਿਹੜੇ ਇੱਕ ਬੰਦਾ ਜੇ ਕਰ ਵੀ ਰਿਹਾ ਤੁਸੀਂ ਉਹਨੂੰ ਫੜ ਕੇ ਲੈ ਜਾਓ ਕਿੰਨਾ ਉਹਦਾ ਵੱਡਾ ਨਸ਼ਾ ਕਰ ਰਿਹਾ ਹੈ ਉਹਦੇ ਮੁਤਾਬਕ ਉਹਨੂੰ ਤੁਸੀਂ ਸਜ਼ਾ ਦਿਓ ਪਰ ਰਿਐਕਸ਼ਨ ਆ ਰਿਹਾ ਕਿ ਜਿਹੜਾ ਉਸ ਦਿਨ ਉੱਥੇ ਜਾ ਕੇ ਮਾਹੌਲ ਗਰਮ ਹੋਇਆ ਹੈ ਸਾਰਾ ਤੁਸੀਂ ਉਹਨਾਂ ਦੇ ਹੱਕ ਵਿੱਚ ਜਾ ਕੇ ਬੋਲਿਓ ਕਿ ਉਹਨਾਂ ਦੇ ਹੱਕ ਵਿੱਚ ਬੋਰਡਰ ਜਿਨ੍ਹਾਂ ਨੇ ਨਸ਼ਕਾ ਤਸਕਰੀਆਂ ਕੀਤੀਆਂ ਨੇ ਜਿਨ੍ਹਾਂ ਨੇ ਇਸਤਰੀ ਦਾ ਰਿਐਕਸ਼ਨ ਸਾਹਮਣੇ ਆ ਰਿਹਾ ਹੈ ਇਹਦੇ ਬਾਰੇ ਕੀ ਕਹਿੰਦੇ ਹੋ ਦੇਖੋ ਜਿਨੇ ਆਪਣੀ ਕੋਈ ਗਲਤੀ ਪਛਾਣੀ ਹੋਏ ਨਾ ਉਹ ਜ਼ਰੂਰ ਕੋਈ ਨਾ ਕੋਈ ਗੱਲ ਲੱਭ ਕੇ ਅੱਗੇ ਲੈ ਕੇ ਆਉਗੇ ਹੁਣ ਜਦ ਇੱਕ ਜਗ੍ਹਾ ਤੇ ਤੁਸੀਂ ਜਾਓ ਉੱਥੇ ਜਾ ਕੇ ਤੁਸੀਂ ਬਚਾਣਾ ਹੈ ਕਿਸੇ ਨੂੰ ਕਿਸੇ ਦੀ ਗੱਲ ਸੁਣਨੀ ਹੈ ਖੜੇ ਹੋ ਕੇ ਤੁਹਾਨੂੰ ਵੀ ਪਤਾ ਚੱਲੂਗਾ ਕਿ ਵੀ ਕੌਣ ਨਸ਼ਾ ਕਰ ਰਿਹਾ ਕੌਣ ਨਹੀਂ ਕਰ ਰਿਹਾ ਉਸ ਜਗ੍ਹਾ ਦੇ ਉੱਤੇ ਇੱਕ ਕਰ ਇੱਥੇ ਹੈਗਾ ਜਿਹੜਾ ਕਰਦਾ ਹੋਊਗਾ ਇੱਕ ਕਰ ਨਾਲ ਦਾ ਹੋਊਗਾ ਜਿਹੜਾ ਨਹੀਂ ਕਰਦਾ ਹੋਊਗਾ ਸੋ ਦੋਨੋਂ ਕਿਸਮ ਦੇ ਉੱਥੇ ਹੈਗੇ ਨੇ ਕਾ ਇੱਕ ਪੁਆਇੰਟ ਨੂੰ ਲਾ ਕੇ ਇਹ ਬੁਰੀ ਗੱਲ ਹੈ ਔਰ ਜੋ ਮੈਂ ਤਾਂ ਕਹਿੰਦੀ ਐ ਜੋ ਉਹਨਾਂ ਦੇ ਕਾਉਂਸਲਰ ਵਗਾਰਾ ਨੇ ਉੱਥੇ ਜਾ ਕੇ ਗਾਲੀ ਗਲੋਚ ਕੀਤੀ ਐ ਉਹ ਬਿਲਕੁਲ ਗਲਤ ਹੈ ਹਰ ਇੱਕ ਬੰਦੇ ਦੀ ਇੱਜ਼ਤ ਹੁੰਦੀ ਐ ਜਮਾਨਦਰੂ ਹੱਕ ਐ ਕਿ بڑا ਛੋਟਾ ਅਮੀਰ ਗਰੀਬ ਸਭ ਦੀ ਇੱਜ਼ਤ ਇੱਜ਼ਤ ਬਣ ਕਰਾਰ ਰੱਖਣੀ ਚਾਹੀਦੀ ਐ ਔਰ ਸੋਚ ਕੇ ਗੱਲ ਕਰੋ ਜੋ ਸਹੀ ਹੈ ਉਹ ਸਹੀ ਹੈ ਜੋ ਗਲਤ ਹੈ ਉਹ ਗਲਤ ਹੈ ਦੇਖੋ ਇਹ ਖਾਲੀ ਇੱਥੇ ਪਟਿਆਲੇ ਚ ਨਹੀਂ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਗਰੀਬ ਜਨਤਾ ਜਿਹੜੀ ਜਾ ਕੇ ਬਸ ਜਾਂਦੀ ਹੈ ਜਿਨ੍ਹਾਂ ਕੋਲ ਕੁਝ ਨਹੀਂ ਹੁੰਦਾ ਉਹ ਬਸਦੇ ਉੱਥੇ ਜਿਹੜੀ ਖਾਲੀ ਹੁੰਦੀ ਹੈ ਔਰ ਜ਼ਮੀਨ ਆਮ ਤੌਰ ਤੇ ਗਵਰਨਮੈਂਟ ਦੀ ਹੁੰਦੀ ਹੈ 50 ਸਾਲ ਤੋਂ ਬਸੇ ਹੋਏ ਨੇ ਇਹਨਾਂ ਕੋਲ ਕੋਈ ਘਰ-ਬਾਰ ਹੈ ਨਹੀਂ ਤਾਂ ਮੇਰੇ ਖਿਆਲ ਚ ਇੱਕ ਫਰਜ਼ ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਸਰਕਾਰ ਦੀ ਸਾਡੀ ਵੀ ਬਣੀ ਸੀ ਅਸੀਂ ਸੱਤ ਸੌ ਰਜਿਸਟਰੀਆਂ ਕਰਾਈਆਂ ਕਿਉਂਕਿ ਪੇਪਰਵਰਕ ਬਹੁਤ ਹੁੰਦਾ ਹੈ ਇਹਦੇ ਵਿੱਚ ਕਿ ਇਹ ਜਿਹੇ ਬੰਦਿਆਂ ਨੂੰ ਇਹਨਾਂ ਨੂੰ مالک ਜ਼ਮੀਨ ਦਾ ਬਣਾਇਆ ਜਾਏ ਤਾਂ ਇਹਨਾਂ ਗੱਲਾਂ ਦੇ ਉੱਤੇ ਸੋਚ ਕੇ ਇਹਨਾਂ ਨੂੰ ਵੀ ਚੱਲਣਾ ਚਾਹੀਦਾ ਕਿਉਂਕਿ ਪਿੰਡਾਂ ਦੇ ਵਿੱਚ ਤੁਸੀਂ 플ੌਟ ਅਲੋਟ ਕਰ ਦਿੰਦੇ ਹੋ ਸ਼ਾਮ ਲੋਟ ਦੇ ਵਿੱਚੋਂ اسی ਤਰੀਕੇ ਦੇ ਨਾਲ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਹੈ ਇਹ ਠੀਕ ਹੈ ਇਹਨਾਂ ਨੂੰ ਨੋਟਿਸ ਗਏ ਹੋਣਗੇ ਪਰ ਜੇ ਕੋਈ ਤੁਸੀਂ ਅਸਲੀ ਇੱਕ ਰਿਪਰੈਜ਼ੈਂਟੇਟਿਵ ਹੋ ਤੁਸੀਂ ਐਮਐਲਏ ਹੈਗੇ ਹੋ ਤੋ ਐਮਪੀ ਹੈਗਾ ਤਾਂ ਇਹ ਗੱਲਾਂ ਨੂੰ ਸੋਚ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਦੇ ਕਾਰ ਬਚ ਜਾਣ ਜਾਂ ਇਹਨਾਂ ਨੂੰ ਜੇ ਉਠਾਣਾ ਹੀ ਹੈ ਤਾਂ ਇਹਨਾਂ ਦਾ ਕੋਈ ਹੋਰ ਜਗਾ ਲਾ ਕੇ ਇਹਨਾਂ ਨੂੰ ਉੱਥੇ ਬਿਸਾਣਾ ਪਰੰਪਰਾਏ ਉਹ ਵੀ ਚੈਲੰਜ ਕਰਦੇ ਨੇ ਕਹਿੰਦੇ ਕਿ ਜੇ ਤੁਸੀਂ ਪ੍ਰੂਫ ਕਰ ਦਿੰਦੇ ਹੋ ਤੋ ਮੈਂ ਰਾਜਨੀਤੀ ਛੱਡ ਲਵਾਂ ਇਹ ਸਟੇਟਮੈਂਟ ਅਜੀਤਪਾਲ ਸਿੰਘ ਕੋਲੀ ਦੀ ਬਾਹਰ ਆਈ ਸੀ ਤਾਂ ਕਿਵੇਂ ਵਿਧਰ ਦੀ ਰਾਜਨੀਤੀ ਛੜਵਾ ਰਹੇ ਉਹਨਾਂ ਨੂੰ ਵੀ ਪ੍ਰੂਫ ਪੇਸ਼ ਕਰ ਰਹੇ ਮੈਂ ਤਾਂ ਕਿਸੇ ਦੀ ਰਾਜਨੀਤੀ ਨਹੀਂ ਛੜਾ ਰਹੀ ਰਾਜਨੀਤਿਕ ਗੱਲਾਂ ਬਹੁਤ ਹੁੰਦੀਆਂ ਨੇ ਬਹੁਤ ਕੁਝ ਕਿਹਾ ਜਾਂਦਾ ਸੋਚ ਸਮਝ ਕੇ ਕਹਿਣੀ ਚਾਹੀਦੀ ਹੈ ਔਰ ਜਦ ਅੱਗੇ ਆ ਜਾਊਗਾ ਪ੍ਰੂਫ ਉਹਨਾਂ ਦੀ ਆਪਣੀ ਮਰਜ਼ੀ ਹੈ ਉਹਨਾਂ ਨੇ ਛੱਡਣੀ ਆ ਛੱਡ ਦੇਣ ਰਹਿਣਾ ਰਹਿਣਾ ਮੈਂ ਵੱਡੀ ਗਿਣਤੀ ਦੇ ਉਹ ਉਹਦੇ ਵਿੱਚ ਮੈਂ ਨਹੀਂ ਕੁਝ ਕਹਿੰਦੀ ਵੱਡੀ ਗਿਣਤੀ ਵਿੱਚ ਉੱਥੇ ਲੋਕ ਨੇ ਜਿਨ੍ਹਾਂ ਦੇ ਬੋਟਾ ਨੇ ਉਹਨਾਂ ਦੇ ਬੋਟਾ ਨਾਲ ਹੀ ਐਮਐਲਏ ਜਿੱਤਾਂ ਬਣਨੇ ਤਾਂ ਅੱਗੇ ਵੀ ਉਹਨਾਂ ਦੇ ਬੋਟਾ ਵਰਤਵਾਣੀ ਆ ਕਹਿੰਦੇ ਹੁਣ ਵੋਟਾਂ ਦੀ ਵਰਤੋਂ ਕਰਨ ਵਾਸਤੇ ਤੁਹਾਡੇ ਕੋਲ ਉਹਨਾਂ ਦਾ ਸਾਥ ਆ ਜਾਂ ਇਦਾਂ ਦਾ ਕੋਈ ਨਹੀਂ ਇਹ ਬਿਲਕੁਲ ਗਲਤ ਗੱਲ ਹੈ ਜੇ ਜਿਸਨੇ ਦੇਖੋ ਇਹ ਹੱਕ ਹੁੰਦਾ ਹੈ ਲੋਕਾਂ ਨੂੰ ਤੁਸੀਂ ਹੱਥ ਫੜ ਕੇ ਵੋਟਾਂ ਨਹੀਂ ਪਵਾ ਸਕਦੇ ਜਿੱਦਣ ਉਹਨਾਂ ਦੀ ਮਰਜ਼ੀ ਹੈ ਉਹ ਵੋਟ ਪਾਣਗੇ ਜੇ ਤੁਸੀਂ ਇਸ ਲਾਈਨ 'ਚ ਆਇਓ ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਦਾ ਜਿਨ੍ਹਾਂ ਨੂੰ ਪੀੜਤ ਹੈ ਜਿਹੜੇ ਉਨਾਂ ਦਾ ਸਾਥ ਦਿਓ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰੋ ਨੈਕਸਟ ਸਟੈਪ ਕੀ ਲੈ ਰਹੇ ਮੈਡਮ ਹੁਣ ਇਸ ਤੇ ਜੇ ਤੁਹਾਡੇ ਕੋਲ ਹੱਥ ਦੇ ਵਿੱਚ ਕਾਗਜ਼ਤ ਵੀ ਆ ਗਏ ਨੇ ਕੋਰਜ਼ਰੀ ਵੀ ਹੈ ਅਗਲਾ ਸਟੈਪ ਕੀ ਲੈ ਰਹੇ ਦੇਖੋ 7 ਤਰੀਕ ਨੂੰ ਇਹਦੀ ਅਗਲੀ ਹੀਅਰਿੰਗ ਹੈ ਉਹਦੇ ਵਿੱਚ ਦੇਖਾਂਗੇ ਕਿ ਕੀ ਹੁੰਦਾ ਹੈ ਔਰ ਅਸੀਂ ਉਸ ਦੇ ਮਤਾਬਕੀ ਜੋ ਕੋਰਟ ਦੇ ਰਾਹੀਂ ਹੋਊਗਾ ਉਹੀ ਸਟੈਪ ਲਵਾਂਗੇ ਔਰ ਨੂੰ ਇੱਥੇ ਆਣਾ ਪਿਆ ਆਪਣੇ ਇੰਨੀ ਮਾਲੀ ਹਾਰਤ ਖਰਾਬ ਕੀਤੀ ਹੈ ਮੇਰੇ ਖਿਆਲ ਚ ਸੀਐਮ ਸਾਹਿਬ ਨੇ ਕਦੇ ਇਹ ਨਹੀਂ ਕਿਹਾ ਕਿ ਸਾਡੀ مالی ਹਾਲਤ ਖਰਾਬ ਹੈ ਉਹ ਤਾਂ ਹਰ ਵਕਤ ਇਹੀ ਕਹਿੰਦਾ ਕਿ ਪੈਸੇ ਬਹੁਤ ਹਨ ਸਾਰਾ ਕੁਝ ਹੈਗਾ ਪਰ ਜਿੱਥੇ ਨਹੀਂ ਹੁੰਦਾ ਉਹ ਇੱਕਦਮ ਦੋਸ਼ ਸੈਂਟਰ ਤੇ ਚਲਾ ਜਾਂਦਾ ਇਹ ਜਿਹੜੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਮੈਂ ਕਹਿੰਦੀ ਆ ਇਹ ਬਹੁਤ ਬੁਰੀ ਗੱਲ ਹੈ ਕਿ ਆਪਣਾ ਘਰ-ਬਾਰ ਵੇਚ ਕੇ ਤੁਸੀਂ ਸਰਕਾਰ ਚਲਾ ਰਹੇ ਹੋ ਕਰਵਾਰ ਵੇਚ ਕੇ ਸਾਰਾ ਕੰਮ ਕਰ ਰਹੇ ਹੋ ਇਹ ਇਹਦੇ ਬਾਅਦ ਅੱਗੇ ਨੂੰ ਹੋਊਗਾ ਕੀ ਤੁਸੀਂ ਆਪਣੀ ਲੇਗੇਸੀ ਕੀ ਛੱਡ ਕੇ ਜਾ ਰਹੇ ਹੋ ਅਗਲੀ ਜਨਰੇਸ਼ਨ ਦੇ ਲਈ ਕਿਉਂਕਿ ਇਹ ਚੀਜ਼ਾਂ ਜਿਹੜੀ ਸਰਕਾਰ ਜਿਹੜੀ ਵੀ ਆਉਂਦੀ ਹੈ ਉਸ ਉਹਦੇ ਉਹ ਕੇਰ ਟੇਕਰ ਹੁੰਦੇ ਨੇ ਉਹਨਾਂ ਨੂੰ ਇਹਨਾਂ ਗੱਲਾਂ ਦੀ ਹਿਫਾਜ਼ਤ ਕਰਨੀ ਚਾਹੀਦੀ ਜਿੰਨਾ ਵੀ ਅਸੀਂ ਘਰ ਦੇ ਵਿੱਚ ਅਸੀਂ ਆਪਣਾ ਕੁਝ ਬਚਾ ਕੇ ਰੱਖਦੇ ਹਾਂ ਕਹਿੰਨਾਂ ਨੂੰ ਸੁੱਬੇ ਦੀ ਜਿਹੜੀ ਜ਼ਿੰਮੇਵਾਰੀ ਹੈ ਸੁੱਬੇ ਨੂੰ ਪਹਚਾ ਕੇ ਰੱਖਣਾ ਚਾਹੀਦਾ ਮੈਂ ਗੰਮੀ ਚਤਰਵਤੀ ਦਾ ਕੇਸ ਵੀ ਮੈਂ ਦੇਖ ਰਿਹਾ ਜੀ ਕਿਉਂਕਿ ਭਾਜਪਾ ਨੂੰ ਬਹੁਤ ਪੀੜ ਰਹੇ ਨੇ ਕਿ ਭਾਜਪਾ ਦੇ ਖੜੇ ਕੀਤੇ ਹੋਏ ਸੀਗੇ ਹੋਣ ਔਰ ਨਕਲੀ ਸਿਗਨੇਚਰ ਕਰਕੇ ਲੈ ਕੇ ਗਏ ਐਮਐਲਏ ਦੇਖੋ ਇਹ ਹੁਣ ਪੁਲਿਸ ਕਸਟਡੀ 'ਚ ਨੇ ਇਹ ਹਰਿਆਣਾ ਦਾ ਮੈਟਰ ਹੈਗਾ ਸੌਰੀ ਪੰਜਾਬ ਦੇ ਵਿੱਚ ਹੀ ਇਹਨਾਂ ਨੇ ਫਾਈਲ ਕੀਤਾ ਹੈ ਫੌਰ ਰਾਜ ਸਭਾ ਤੇ ਇਹ ਕੋਰਟ ਹੀ ਦੇਖੂਗੀ ਕੀ ਕਰੀ ਤੈਨੂੰ ਬਾਰਾਜਾ ਦਿੱਲੀ ਚ ਵੀ ਝੁੱਗੀਆਂ ਝੌਂਪੜੀਆਂ ਜੀਪੀ ਗਵਰਨਮੈਂਟ ਨੇ ਤੋੜੀਆਂ ਉਹ ਵੀ ਬੇਕਾਰ ਹੋ ਗਏ ਉਹ ਵੀ ਗਰੀਬ ਲੋਕ ਸਨ ਉਹਦੇ ਉਹਨਾਂ ਦਾ ਮੈਨੂੰ ਪਤਾ ਨਹੀਂ ਪਰ ਆਈ ਐਮ ਸ਼ੋਰ ਕਿ ਕੋਈ ਨਾ ਕੋਈ ਆਲਟਰਨੇਟਿਵ ਜ਼ਰੂਰ ਉਹਨਾਂ ਨੇ ਕੀਤਾ ਹੋ